ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਪੰਜ ਦਿਨਾਂ ਦੇ ਮੌਸਮ ਅਪਡੇਟ ਤੁਹਾਨੂੰ ਦਿਆਂਗੇ। ਯਾਨੀ ਕਿ ਅੱਜ ਬਾਈ ਤਰੀਕ ਹੈ ਤੇ ਸਤਾਈ ਜੂਨ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਮੌਨਸੂਨ ਦੀ ਕੀ ਅਪਡੇਟ ਹੈ, ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਦੀਆਂ ਕੀ ਸਰਗਰਮੀਆਂ ਹੋਣਗੀਆਂ ਤੇ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਕੀ ਕਹਿੰਦੀ ਹੈ, ਇਹ ਸਾਰੀ ਗੱਲਬਾਤਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਅਪਡੇਟ ਦਿੱਤੀ ਸੀ ਕਿ ਮੌਨਸੂਨ ਜਿਹੜੀ ਆ ਦਸਤਕ ਦੇ ਚੁੱਕੀ ਆ ਪੰਜਾਬ ਦੇ ਵਿੱਚ ਤੇ ਆਉਂਦੇ ਘੰਟਿਆਂ ਦੇ ਵਿੱਚ ਜਿਹੜੀ ਆ ਅੱਜ ਮੀਂਹਾਂ ਦੇ ਆਸਾਰ ਸੀ ਤੇ ਅੱਜ ਮੀਂਹ ਜਿਹੜੇ ਆ ਦਰਜ ਹੋਏ ਵੀ ਨੇ। ਮਾਲਵੇ ਦੇ ਕੁਝ ਖੇਤਰ ਤੇ ਮਾਝਾ ਖੇਤਰ ਔਰ ਦੁਆਬਾ ਖੇਤਰ ਦੇ ਵਿੱਚ ਆਸਾਰ ਜਿਹੜੇ ਆ ਘੱਟ ਰਹੇ ਮੀਂਹਾਂ ਦੇ। ਮਾਝਾ ਤੇ ਮਾਲਵਾ ਕੇਂਦਰੀ, ਕੇਂਦਰੀ ਮਾਲਵੇ ਤੋਂ ਚੜ੍ਹਦੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਹੋਏ ਨੇ ਇਸ ਵੇਲੇ ਸ਼ਾਮ ਤੱਕ। ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਬਣੇ ਸੀ ਜਿਹੜੇ ਕਾਫੀ ਵੱਡੇ ਖੇਤਰ ਨੂੰ ਕਵਰ ਕਰਕੇ ਗਏ ਨੇ ਤੇ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤੇਜ਼ ਮੀਂਹ ਦੇ ਨਾਲ ਤੇਜ਼ ਤੂਫਾਨ ਵਾਲਾ ਕੰਮ ਜਿਹੜਾ ਚੱਲਿਆ, ਕਿਤੇ ਕਿਤੇ ਤੇਜ਼ ਹਨੇਰੀ ਜਿਹੜੀ ਚੱਲੀ। ਇਸ ਤੋਂ ਇਲਾਵਾ ਜੇਕਰ ਆਪਾਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਪੰਜਾਬ ਦੇ ਵਿੱਚ ਖਾਸ ਕਰ ਮਾਲਵਾ ਖੇਤਰ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ, ਉੱਤਰੀ ਰਾਜਸਥਾਨ, ਉੱਤਰੀ ਹਰਿਆਣਾ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਤੇ ਕਿਤੇ ਨਾ ਕਿਤੇ ਅੱਜ ਰਾਤ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਜਿਹੜੇ ਹਲਕੇ ਮੀਂਹ ਦੇ ਆਸਾਰ ਜਿਹੜੇ ਬਣਦੇ ਜਾਪ ਰਹੇ ਨੇ। ਜੇਕਰ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ, ਜੇਕਰ ਬੀਤੇ ਚੌਵੀ ਘੰਟਿਆਂ ਦੇ ਟੈਂਪਰੇਚਰ ਦੇਖਦੇ ਹਾਂ ਜੀ ਤੇ ਚਾਲੀ ਡਿਗਰੀ ਦੇ ਨਾਲ ਜਿਹੜਾ ਆ ਉਨਤਾਲੀ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਪੰਜਾਬ ਦੇ ਵਿੱਚ। ਹਾਲਾਂਕਿ ਇੱਥੇ ਸਭ ਤੋਂ ਜ਼ਿਆਦਾ ਟੈਂਪਰੇਚਰ ਵੈਸੇ ਵੀ ਦਰਜ ਹੁੰਦੇ ਨੇ। ਜੇਕਰ ਆਪਾਂ ਮੈਕਸੀਮਮ ਦੇਖਦੇ ਹਾਂ ਤੇ ਚੌਂਤੀ ਪੈਂਤੀ ਦੇ ਆਸ-ਪਾਸ ਟੈਂਪਰੇਚਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੱਲਦੇ ਹੋਏ ਨੇ ਪੰਜਾਬ ਦੇ। ਬਿਆਲੀ ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਹਰਿਆਣਾ ਦੇ ਵਿੱਚ, ਕਿਉਂਕਿ ਉੱਥੇ ਕੱਲ੍ਹ ਧੁੱਪ ਲੱਗ ਰਹੀ ਸੀ ਬਹੁਤੇ ਖੇਤਰਾਂ ਦੇ ਵਿੱਚ। ਪੱਛਮੀ ਹਰਿਆਣਾ ਦੇ ਵਿੱਚ ਬੱਦਲ ਕੱਲ੍ਹ ਨਹੀਂ ਬਣਿਆ ਸੀ, ਜਿਹਦੇ ਨਾਲ ਉੱਥੇ ਹੁਮਸ ਬਣੀ ਹੋਈ ਸੀ ਅਤੇ ਇਸ ਨਾਲ ਟੈਂਪਰੇਚਰ ਦੇ ਵਿੱਚ ਵਾਧਾ ਹੁੰਦਾ ਹੋਇਆ ਉੱਥੇ ਬਿਆਲੀ ਡਿਗਰੀ ਟੈਂਪਰੇਚਰ ਦਰਜ ਹੋਏ ਨੇ। ਅਤੇ ਜੇਕਰ ਉੱਥੇ ਮੈਕਸੀਮਮ ਆਪਾਂ ਟੈਂਪਰੇਚਰ ਦੇਖਦੇ ਹਾਂ ਹਰਿਆਣਾ ਦੇ ਵਿੱਚ ਤੇ ਛੱਤੀ ਸੈਂਤੀ ਦੇ ਆਸ-ਪਾਸ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ ਚੱਲਦੇ ਹੋਏ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਦੀਆਂ ਸਰਗਰਮੀਆਂ ਵਧਣਗੀਆਂ, ਐਕਟੀਵਿਟੀਜ਼ ਜਿਹੜੀਆਂ ਨੇ ਮੌਨਸੂਨ ਦੀਆਂ ਵਧਣਗੀਆਂ। ਅੱਜ ਮੀਂਹ ਦਰਜ ਹੋਏ ਨੇ, ਇਸ ਤੋਂ ਜਿਹੜੇ ਜ਼ਿਆਦਾ ਨੇ ਉਹ ਕੱਲ੍ਹ ਪਰਸੋਂ ਹੋ ਸਕਦੇ ਨੇ। ਆਉਂਦੇ ਜਿਹੜੇ ਚਾਰ ਪੰਜ ਦਿਨ ਹੋਣਗੇ, ਮੌਨਸੂਨ ਨੇ ਰਫਤਾਰ ਫੜਨੀ ਆ। ਪੰਜਾਬ ਦੇ ਕਾਫੀ ਵੱਡੇ ਖੇਤਰ ਨੂੰ ਮੌਨਸੂਨ ਕਵਰ ਕਰੇਗਾ ਅਤੇ ਬਹੁਤੇ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੇ ਜਿਹੜੇ ਆਸਾਰ ਬਣਦੇ ਜਾਪ ਰਹੇ ਨੇ। ਮੌਸਮ ਵਿਭਾਗ ਨੇ ਅਲਰਟ ਵੀ ਜਾਰੀ ਕਰਤੇ ਨੇ, ਉਹ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸਕਰੀਨ ਦੇ ਉੱਤੇ ਤੁਹਾਡੇ ਅਪਡੇਟ ਆ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਆ। ਵੈਰੀ ਹੈਵੀ ਰੇਨ ਯਾਨੀ ਕਿ ਅਤੀ ਭਾਰੀ ਮੀਂਹ ਦੇ ਅੱਜ ਅਲਰਟ ਜਾਰੀ ਕੀਤੇ ਗਏ ਸੀ। ਅਤੀ ਭਾਰੀ ਮੀਂਹ ਅੱਜ ਕੁਝ ਖੇਤਰਾਂ ਦੇ ਵਿੱਚ ਲੱਗੇ ਵੀ ਨੇ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰਦੇ ਹਾਂ ਤੇਈ ਤਰੀਕ, ਚੌਵੀ ਤਰੀਕ, ਪੱਚੀ ਤਰੀਕ, ਹੈਵੀ ਰੇਨ ਦੇ ਅਲਰਟ ਕੱਲ੍ਹ ਵੀ ਨੇ ਜੀ ਕੁਝ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ, ਪਰਸੋਂ ਵੀ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਹੈਵੀ ਰੇਨ ਦੇ ਅਲਰਟ ਨੇ। ਪੱਚੀ ਤਰੀਕ ਨੂੰ ਜਿਹੜੇ ਆ ਫਿਰ ਤੋਂ ਫਿਰ ਤੋਂ ਇੱਕ ਵਾਰ ਅਤੀ ਭਾਰੀ ਮੀਂਹ ਦਰਜ ਹੋਣਗੇ, ਜਿਵੇਂ ਅੱਜ ਹੋਏ ਨੇ ਕੁਝ ਖੇਤਰਾਂ ਦੇ ਵਿੱਚ। ਸੋ ਇੱਦਾਂ ਹੀ ਪੱਚੀ ਤਰੀਕ ਦੇ ਆਸ-ਪਾਸ ਬਹੁਤ ਵੱਡੇ ਖੇਤਰ ਨੂੰ ਜਿਹੜੇ ਆ ਮੀਂਹ ਕਵਰ ਕਰਨਗੇ, ਕਿਉਂਕਿ ਉਦੋਂ ਮੌਨਸੂਨ ਹੈ ਜਿਹੜੀ ਕਾਫੀ ਖੇਤਰਾਂ ਦੇ ਵਿੱਚ ਦਸਤਕ ਦੇ ਚੁੱਕੀ ਹੋਵੇਗੀ ਪੰਜਾਬ ਦੀ।
ਪੱਛਮੀ ਜ਼ਿਲ੍ਹਿਆਂ ਨੂੰ ਛੱਡ ਕੇ ਖਾਸ ਕਰ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੌਨਸੂਨ ਹੈ ਜਿਹੜੀ ਉਹ ਸਤਾਈ ਅਠਾਈ ਦੇ ਆਸ-ਪਾਸ ਦਸਤਕ ਦੇ ਸਕਦੀ ਹੈ ਅਤੇ ਕੇਂਦਰੀ ਮਾਲਵਾ, ਮਾਝਾ ਅਤੇ ਪੁਆਧ ਅਤੇ ਦੁਆਬਾ, ਇਹਨਾਂ ਖੇਤਰਾਂ ਦੇ ਵਿੱਚ ਜਲਦ ਜਿਹੜੀ ਆ ਮੌਨਸੂਨ ਦਸਤਕ ਦੇਵੇਗੀ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਅਤੇ ਮੀਂਹ ਜਿਹੜੇ ਆ ਤਾਬੜਤੋੜ ਲੱਗਣਗੇ। ਉਸ ਤੋਂ ਇਲਾਵਾ ਛੱਬੀ ਤਰੀਕ ਨੂੰ, ਸਤਾਈ ਤਰੀਕ ਨੂੰ, ਅਠਾਈ ਤਰੀਕ ਨੂੰ ਫਿਰ ਤੋਂ ਗਰਜ ਲਿਸ਼ਕ ਦੇ ਨਾਲ ਭਾਰੀ ਮੀਂਹ ਦੇ ਅਲਰਟ ਨੇ। ਸੋ ਇਹ ਭਾਰੀ ਮੀਂਹਾਂ ਦਾ ਸਿਲਸਿਲਾ ਚੱਲਦੇ ਰਹਿਣਾ ਜੀ ਅਗਲੇ ਪੰਜ ਛੇ ਦਿਨ ਨੇ ਜਿਹੜੇ ਇਹ ਮੌਨਸੂਨ ਵਾਲੇ ਨੇ। ਵਧੀਆ ਰਾਹਤ ਤੁਹਾਨੂੰ ਮਿਲੇਗੀ ਗਰਮੀ ਤੋਂ, ਹੁਮਸ ਤੋਂ। ਜਿੱਥੇ ਹੁਮਸ ਬਣੀ ਹੋਈ ਸੀ, ਉੱਥੇ ਹੁਣ ਜਿਹੜੀ ਰਾਹਤ ਹੈ ਅੱਜ ਮੀਂਹ ਦਾ ਲੱਗਣ ਤੋਂ ਬਾਅਦ ਅਤੇ ਆਉਂਦੇ ਦਿਨਾਂ ਦੇ ਵਿੱਚ ਵੱਡੀ ਰਾਹਤ ਪੰਜਾਬ ਵਾਸੀਆਂ ਨੂੰ ਮਿਲਣ ਜਾ ਰਹੀ ਹੈ, ਕਿਉਂਕਿ ਮੌਨਸੂਨ ਸਰਗਰਮ ਹੋਣ ਜਾ ਰਿਹਾ। ਸੋ ਆਉਂਦੇ ਦਿਨਾਂ ਦੇ ਵਿੱਚ ਵੱਡੇ ਮੀਂਹ ਦਰਜ ਹੋਣਗੇ ਪੰਜਾਬ ਦੇ ਵਿੱਚ। ਇਜਾਜ਼ਤ ਦਿਓ, ਧੰਨਵਾਦ।